ਤਾਰਨ ਮੈ ਲਾਪਨਵਾ ਅਬ ਮੋਰੋ ਨਾਚ ਨੋ ਰੋ ਲਾਲ ਰੰਗੀਲਾ ਸਹਿਜੇ ਪਾਇਓ ਸਤਗੁਰ ਬਚਨ ਲਹੋ ਰਾਵ ਕਵਾਰ ਕੰਨਿਆ ਜੈਸੇ ਸੰਗ ਸਹੇਰੀ ਪ੍ਰੇਮ ਬਚਨ ਉਪਹਾਸ ਤਹੋ ਜੋ ਸੁਰਜਨ ਦੇ ਪੀਤਰ ਆਇਓ ਤਬ ਮੁਖ ਕਾਜ ਲਜੋ ਜਿਉ ਨਕੋ ਕੋਠਾਰੀ ਚੜਿਓ ਕਬਰੋ ਹੋਤ ਫਿਰੋ ਜਬ ਤੇ ਸ਼ੁੱਧ ਪੈ ਹੈ ਬਾਰਾਂ ਅਬ ਤੇ ਥਾਨ ਫਿਰੋ ਜੋ ਦਿਨ ਰੈਨ ਤੌ ਲੋ ਬਜਿਓ ਮੂਰਤ ਕਰੀ ਪਲੋ ਦਜਾਵਨਹਾਰੋ ਊਠ ਸਿਧਾਰਿਓ ਤਬ ਫਿਰ ਬਾਜਨਾ ਥਯੋ ਜੈਸੇ ਕੁੰਭ ਉਦਕ ਪੂਰ ਅਨੇਓ ਤਬ ਓ ਪਿੰਦ੍ਰਿਸ਼ਟੋ ਕੋ ਨਾਨਕ ਤੁਮ ਜਨੈ ਮੈਂ ਡਾਰਿਓ ਅੰਭ ਅੰਭ ਮਿਲੋ ਸਾਰੰ ਮਲ ਆਪਣਵਾ ਅਬ ਪੁੱਛੇ ਕਿਆ ਕਹਾ ਲੈਨੋ ਨਾਮ ਅੰਮ੍ਰਿਤ ਰਸ ਨੀਕੋ ਬਾਵਰ ਬਿਕਸਿਓ ਗਹਿ ਰਹਾ ਪ੍ਰਾਉ ਦੁਲੱਬ ਜਨਮ ਤ੍ਰੰਕਾਲ ਪਾਇਓ ਜਾ ਤੋ ਕੌਡੀ ਬਦਲਾ ਕਾਥੂਰੀ ਕੋ ਗਤ ਆਇਓ ਲਾਦੇਓ ਕਲਰ ਬਿਰਖ ਜਿਵਾ ਆਇਓ ਲਾਭ ਲਾਭਨ ਕਹਿ ਤਾਈ ਮੋਨ ਠਾ ਗੋਰੀ ਸਿਉ ਉਲਝ ਪਹਾ ਕਾਚ ਬਾਦ ਰਹਿ ਲਾਲ ਖੋਈ ਹੈ ਫਿਰ ਇਹ ਅਵਸਰ ਕਦ ਲਹਾ ਸਗਲ ਪਰਾਧ ਏਕ ਗੁਣ ਨਹੀਂ ठाकुर शोड दास पजा आई मष्ट जड़वत की न्याई ज्यों तस कर दर सनिहा आन उपाओ न को सुझ हर दासा शरणी पर रहं कहो नानक तभी मन छुटिया जो सगले ਔਗਨ मेट धरा सारं मैला पंजवा ਮਾਈ ਠਿਰ ਰਹੀ ਪ੍ਰੇ ਬਹੁਤ ਬੇਰਗਿਓ ਅਨੇਕ ਭਾਂਤ ਆਨੂਪ ਰੰਗ ਰੇ ਤਿੰਨ ਸਿਉ ਰਚੈ ਨਾ ਲੱਗਿਓ ਰਾਉ ਨਿਸਬਾ ਸੁਰ ਪ੍ਰੇ ਪ੍ਰੇਮ ਮੁਕਟੇਰੋ ਨੀਂਦ ਪਲਕ ਨਹੀਂ ਜਾਗਿਓ ਖਾਰ ਕਜਰ ਬਸਤਰ ਅਨੇਕ ਸ਼ਿੰਗਾਰ ਰੇ ਦਿਨ ਤੇਰ ਸਭੈ ਵਿਖ ਲੱਗਿਓ ਪੁੱਛੋ ਪੁੱਛੋ ਦੀਨ ਤਾਤ ਕਰ ਕਉ ਕਹੈ ਪ੍ਰੇ ਦੇ ਸੰਗਿਓ ਹਿਉ ਦੇਉ ਸਭ ਮਨ ਤਨ ਅਰਪਉ ਸੀਸ ਚਰਨ ਪਰ ਰੱਖਿਓ ਚਰਨ ਬੰਦਨਾ ਅਮੋਲ ਦਾਸ ਰੋ ਦੇਉ ਸਾਧ ਸੰਗਤ ਅਰਦਾਗਿਓ ਕਰੋ ਕਿਪਾ ਮੋਇ ਪ੍ਰਭੂ ਮਿਲਾਵੋ ਨਿਮਕ ਦਰਸ ਪੇਖ ਅਗਿਓ દૃષ્ટુત હિતો પીતર આયો મેરા મન અનંદન સીત લાગ્યો કો નાનક રસ મંગલ ગાય શબ્દ નાદ બાજ્યો સાર મેલા પંજાવા માઈ સત્ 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 હર સત્ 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 સાધા વચન ગુરુ જો પૂરે કહેઓ ਮਨ ਸ਼ੀਕ ਗਾਂਠਰੀ ਬਾਧਾ ਰਹਾ ਨਿਸਬਾ ਸੁਰ ਨਖਤਰ ਬਿਨਾਸੀ ਰਵ ਸਸੀਰ ਬੇਨਾਧਾ ਗਿਰਬ ਸੁਧਾ ਜਲ ਪਵਨ ਜਾਏ ਗੋ ਇਕ ਸਾਧ ਬਚਨ ਅਟਲਾਧਾ ਅੰਧ ਬਿਨਾਸੀ ਜੇਰ ਬਿਨਾਸੀ ਉਤਪੁਜ ਸੇਤ ਬੇਨਾਧਾ ਚਾਰ ਬਿਨਾਸੀ ਖਟੈ ਬਿਨਾਸੀ ਇਕ ਸਾਧ ਬਚਨ ਨੇਥਲਾਧਾ ਰਾਜ ਬਿਨਾਸੀ ਤਾਮ ਬਿਨਾਸੀ ਸਾਤ ਤਪੀ ਬੇਨਾਧਾ ਦ੍ਰਿਸ਼ਟਮਾਨ ਹੈ ਸਗਲ ਬਿਨਾਸੀ ਇਕ ਸਾਦ ਬਚਨ ਆਗਾਧਾ ਆਪੇ ਆਪ ਆਪ ਹੀ ਆਪੇ ਸਭ ਆਪਨ ਖੇਲ ਦਿਖਾਧਾ ਪਾਇਓ ਨਾ ਜਾਈ ਕਈ ਪਾਤਰੇ ਤਬ ਨਾਨਕ ਗੁਰ ਮਿਲ ਲਾਧਾ ਸਾਰੰ ਮਲਾ ਪੰਜਵਾ ਮੇਰਾ ਮਨ ਵਸੇ ਬੋ ਗੁਰ ਗੋਬਿੰਦ ਜहां ਸਿਮਰਨ ਭਇਓ ਹੈ ਠਾਕੁਰ ਤਹਾਂ ਨਗਰ ਸੁਖ ਆਨੰਦ ਰਹਾਵ ਜहां ਵੀ ਸੁਰ ਠਾਕੁਰ ਪਿਆਰ ਤਾ ਦੁਖ ਸਭ ਆਪਦ ਜहां ਗੁਣ ਗਾਏ ਆਨੰਦ ਮੰਗਲ ਰੂਪ ਤਾ ਸਦਾ ਸੁਖ ਸੰਪਦ ਜਹ ਸਰਵਨ ਹਰ ਕਥਾ ਨ ਸੁਨੀਏ ਤਾ ਮ ਭਯਾਨ ਉਦਯਾਨੰਦ ਜਹ ਕੀਰਤਨ ਸਾਧ ਸੰਗਤ ਰਸ ਤਾ ਸਗਨ ਬਾਸ ਫਲਾਨੰਦ ਬਿਨ ਸਿਮਰਨ ਕੋਟ ਬਰਖ ਜੀਵੈ ਸਗਲੀ ਆਧ ਬ੍ਰਿਥਾਨੰਦ ਏਕ ਨਿਮਖ ਗੋਬਿੰਦ ਭਜਨ ਕਰ ਤੋ ਸਦਾ ਸਦਾ ਜੀਵਾਨੰਦ ਸ਼ਰਨ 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 ਪ੍ਰਭ ਪਾਵਾਂ ਦੀਜੈ ਸਾਧ ਸੰਗਤ ਕਿਰਪਾ ਮਦ ਨਾਨਕ ਪੂਰ ਰਹੋ ਹੈ ਸਰਬ ਮੈਂ ਸਗਲ ਗੁਣਾ ਵਿਦ ਜਾਨੰਦ ਸਾਰੰ ਮੈਂ ਲਾ ਪੰਜਵਾ ਅਬ ਮੋਹ ਰਾਮ ਪਰੋਸੋ ਪਾਏ ਜੋ ਜੋ ਸ਼ਰਨ ਪਰਿਓ ਕਰੁਣਾ ਨਿਦ ਤੇ ਤੇ ਭਵੈ ਤਰਾਏ ਸਹਾ ਸੁਖ ਸੋਇਓ ਅਰ ਸਹਜ ਸਮਾਇਓ ਸਹਸਾ ਗੁਰੈ ਗਵਾਏ ਜੋ ਚਾਹਤ ਸੋਈ ਹਰ ਕੀਓ ਮਨ ਬਾਸ਼ਤ ਫਲ ਪਾਏ ਹਿਰਦ ਜਪੋਂ ਨੇਤਰ ਧਿਆਨ ਲਾਵੋ ਸ਼ਰਵਣੀ ਕਥਾ ਸੁਨਾਏ ਚਰਣੀ ਚੱਲੋਂ ਮਾਰਗ ਠਾਕੂ ਰਕ ਰਸਨਾ ਹਰ ਗੁਣ ਗਾਏ ਦੇਖਿਓ ਦ੍ਰਿਸ਼ਟ ਸਰਬ ਮੰਗਲ ਰੂਪ ਉਲਟੀ ਸੰਤ ਕਰਾਏ ਆਇਓ ਲਾਲ ਅਮੋਲ ਨਾਮੁ ਹਰਿ ਛੋੜ ਨਕ ਤੂੰ ਜਾਏ ਕਵਨ ਉਪਮਾ ਕਾਹਨ ਬਡਾਈ ਕਿਆ ਗੁਣ ਕਹੋਰੀ ਜਾਏ ਹੋਤਿ ਕ੍ਰਿਪਾਲ ਦੀਨ ਦਇਆ ਪ੍ਰਭ ਜਨ ਨਾਨਕ ਦਾਸ ਦਸਾਏ ਸਾਰੰ ਮਲਾ ਪੰਗਵਾਂ ਓ ਸੁਖ ਕਾਸਿਉ ਬਰਨ ਸੁਨਾਵਤ ਆਨੰਦ ਬਿਨੋਦ ਤੇਖ ਪ੍ਰਭ ਦਰਸ਼ਨ ਮਨ ਮੰਗਲ ਗੁਣ ਗਾਵਤ ਰਹਾ ਬਿਸੰਤੈ ਤੇਖ ਬਿਸਮਤ ਦੀ ਪੂਰ ਰਹਿ ਕਿਰਪਾਵਤ ਪੀਓ ਅੰਮ੍ਰਿਤ ਨਾਮ ਅਮੋਲਕ ਜਿਉ ਚਾਖ ਗੂੰਗਾ ਮੁਸਕਾਵਤ ਜੈਸੇ ਪਵਨ ਬੰਧ ਕਰ ਰੱਖਿਓ ਬੂਝ ਨ ਆਵਤ ਜਾਵਤ ਜਾਂ ਕੋਰ ਦਰ ਪ੍ਰਗਾਸ ਭਇਓ ਹਰ ਉਹ ਕੀ ਕਹੀ ਨ ਜਾਏ ਕਹਾਵਤ ਆਨ ਉਪਾਅ ਜੇਤੇ ਕਿਛ ਕਹੀਐ ਤੇਤੇ ਸਿਖੇ ਪਾਵਤ ਅਚਿੰਤ ਲਾਲ ਦੇ ਪੀਤਰ ਪ੍ਰਗਟਿਓ ਗੰਮ ਜੈਸੇ ਪਰਖਾਵਤ ਨਿਰਗੁਣ ਨਰੰਕਾਰ ਅਬਨਾਸ਼ੀ ਤੁੱਲੋ ਤੁੱਲਿਓ ਨਾ ਜਾਵਤ ਕਉ ਨਾਨਕ ਹਜ਼ਾਰ ਜਨ ਜਰਿਆ ਤਿਸ ਹੀ ਕੋ ਬਨ ਆਵਤ ਸਾਰੰ ਮਹਿਲਾ ਪੰਗਵਾਂ ਵਿਖਈ ਦਿਨ ਰੈਨ ਇਹੀ ਗੁਦਾਰ ਗੋਬਿੰਦ ਨਾ ਭਜੈ ਅੰਬਦ ਮਾਤਾ ਜਨਮ ਜੁਆ ਜਿਉ ਹਾਰਾ ਰਹਾਉ ਨਾਮ ਮੋਲਾ ਤੀਤ ਨ ਤਿਸ ਸੇ ਰਣਿੰਦਾ ਹਿਤਕਾਰਾ ਛਾਪਰ ਬਾਂਦ ਸਵਾਰ ਤ੍ਰਿੰਕੋ ਦਵਾਰ ਪਾਵਕ ਜਾਰਾ ਕਲ ਰਪੋਟ ਉਠਾਵੇ ਮੁੰਡਾ ਅੰਮ੍ਰਿਤ ਮੰਤੇ ਢਾਰਾ ਓਢੇ ਵਸਤਰ ਕਾਜਰ ਮੈਂ ਪਰਿਆ ਬੌਰ ਬੌਰ ਫਿਰ ਚਾਰਾ ਕਾਟੇ ਪੇੜ ਡਾਲ ਪਰ ਠਾਢੋ ਖਾਏ ਖਾਏ ਮੁਸਕਾਰਾ ਗਿਰਿਓ ਜਾਇਰ ਸਤਲ ਪਰਿਓ ਛਿਟੀ ਛਿਟੀ ਸਿਰ ਪਾਰ ਨਿਰਵਾਰ ਸੰਗ ਵੈਰ ਮਚਾਏ ਪਹੁੰਚ ਨ ਸਕੈ ਗਵਾਰ ਕਹੋ ਨਾਨਕ ਸੰਤਨ ਕਾ ਰਾਖਾ ਤਾਰ ਬ੍ਰਹਮ ਦੰਕਾਰ ਸਾਰੰ ਮਹਿਲਾ ਪੰਜਵਾ ਅਵਰ ਸਭ ਭੂਲੇ ਪ੍ਰਮਤ ਨਾ ਜਾਣਿਆ ਇਕ ਸੁਧਖਰ ਜਾ ਕੇ ਹਿਰਦੈ ਵਸਿਆ ਤਿੰਨ ਵਿਧ ਤਤ ਤਸ਼ਾਨਿਆ ਰਹਾ ਪਰਵਿਰਤ ਮਾਰਗ ਜੇਤਾ ਕਿਛ ਹੋਈਐ ਤੇਤਾ ਲੋਗ ਪਚਾਰਾ ਜੋ ਲੋਰਦ ਨਹੀਂ ਪਰਗਾਸਾ ਤੋ ਲੋ ਅੰਧ ਅੰਧਾਰਾ ਜੈਸੇ ਧਰਤੀ ਸਾਧ ਬੋ ਵਿਦ ਬਿਨ ਬੀਜ ਨਹੀਂ ਜਾਮੈ ਰਾਮ ਨਾਮ ਬਿਨ ਮੁਕਤ ਨਾ ਹੋਈ ਹੈ ਟੁਟਾ ਨਹੀਂ ਅਬ ਮਾਨੈ ਮੀਰ ਬਲੋਵੈ ਅਤਿ ਸ਼ਰਮ ਪਾਵੈ ਨੈਨੂ ਕੈਸੇ ਰਿਸੈ ਬਿਨ ਗੁਰ ਪੇਟੇ ਮੁਕਤ ਨਾ ਕਾਹੋ ਮਿਲਤ ਨਹੀਂ ਜਗ ਦੀਸ਼ਾ ਖੋਜਤ ਖੋਜਤ ਇਹ ਵਿਚਾਰਿਓ ਸਰਬ ਸੁਖ ਹਰ ਨਾਮਾ ਕੋ ਨਾਨਕ ਤਿਸ ਤਉ ਪ੍ਰਾਪਤ ਜਾ ਕ ਲੇਖ ਮਥਮਾ ਸਾਰੰ ਮਹਿ ਲਾ ਪਨਵਾ ਅਨੰਦਿਨ ਰਾਮ ਕੇ ਗੁਣ ਕਹੀਐ ਸਗਲ ਪਦਾਰਥ ਸਰਬ ਸੂਖ ਸਿਧ ਮਨ ਬਾਛਤ ਫਲ ਲਈਐ ਰਹਾ ਆਭੋ ਸੰਪ੍ਰਾਂ ਸੁਖ ਦਾਤੇ ਸਿਮਰ ਪ੍ਰਭ ਅਬਿਨਾਸ਼ੀ ਨਾਥ ਨਾਥ ਦੀਨ ਦੁਖ ਭੰਜਨ ਪੂਰ ਰਿਓ ਘਟ ਵਾਸੀ ਗਾਵਤ ਸੁੰਤ ਸੁਨਾਵਤ ਸਰਦਾ ਹਰ ਰਸ ਪੀ ਵਡ ਭਾਗੇ ਕਲ ਤਲੇਸ਼ ਮਿਟੇ ਸਭ ਤਨ ਤੇ RAM ਨਾਮ ਲਿਵ ਜਾਗੇ ਕਾਮ ਕ્રોਧ ਝੂਠ ਤਜ ਨਿੰਦਾ ਹਰ ਸਿਮਰਨ ਬੰਧਨ ਟੂਟੇ ਮੋਹ ਮਗਨ ਅਹੰ ਅੰਧ ਮਮਤਾ ਗੁਰ ਕਿਰਪਾ ਤੇ ਛੂਟੇ ਤੂੰ ਸਮਰਥ ਪਾਰਬ੍ਰह्म ਸੁਆਮੀ ਕਰ ਕਿਰਪਾ ਜਨ ਤੇਰਾ ਪੂਰ ਰਿਓ ਸਰਬ ਮੈਂ ਠਾਕੁਰ ਨਾਨਕ ਸੋ ਤਬ ਨੇਰਾ ਸਾਰੰ ਮੈਂ ਲਾਪਨਵਾ ਬਲਿਹਾਰੀ ਗੁਰਦੇਵ ਚਰਨ ਜਾ ਕੈ ਸੰਗ ਪਾਰਬ੍ਰह्म ਧਿਆਈਐ ਉਪਦੇਸ਼ ਹਮਾਰੀ ਗਤ ਕਰਨ ਪ੍ਰਾਹ ਦੁਖ ਰੋਕ ਭੈ ਸਗਲ ਬਿਨਾਸ਼ੇ ਜੋ ਆਵੈ ਹਰ ਸੰਤ ਸ਼ਰਨ ਆਪ ਜਪੈ ਅਵਰਾਂ ਨਾਮ ਜਪਾਵੇ ਵੱਡਸੁ ਮਰਤ ਤਾਰਨ ਤਰਨ ਜਾ ਕੋ ਮੰਤਰ ਉਤਾਰੈ ਸੰਸਾ ਊੜੇ ਕੋ ਸੁਭਰ ਭਰਨ ਹਰ ਦਾਸਨ ਕੀ ਆਗਿਆ ਮਾਨਤ ਤੇ ਨਾਹੀ ਥੁਨ ਗਰਬ ਪਰਨ ਭਗਤਨ ਕੀ ਤਹਿਲ ਕੁਮਾਵਤ ਗਾਵਤ ਦੁਖ ਕਾਟੇ ਤਾ ਕੇ ਜਨਮ ਮਰਨ ਜਾਂ ਕੋ ਭਇਓ ਕ੍ਰਿਪਾਲ ਬੀਠੁਲਾ ਤਿਨ ਹਰ ਹਰ ਅਜਰ ਜਰਨ ਹਰ ਰਸਹਿ ਅਘਾਨੀ ਸਹਿਜ ਸੁਮਾਨੀ ਮੁਖਤੇ ਨਾਹੀ ਜਾਤ ਬਰਨ ਗੁਰ ਪ੍ਰਸਾਦਿ ਨਾਨਕ ਸੰਤੋਖੇ ਨਾਮ ਪ੍ਰਭੂ ਜਪ ਜਪ ਉਧਰਨ ਸਾਰੰ ਮਹਿ ਲਾ ਪੰਗਵਾਂ ਗਾਇ ਆਰੀ ਮੈਂ ਗੁਣਦ ਮੰਗਲ ਗਾਇਓ ਹਲੇ ਸੰਜੋਗ ਭਲੇ ਦਿਨ ਅਵਸਰ ਜੋ ਗੋਪਾਲ ਰੀ ਜਾਇਓ ਹਾ ਸੰਤਾਂ ਚਰਨ ਮੋਰ ਲੋ ਮਾਥਾ ਹੰਾਰੇ ਮਸਤਕ ਸੰਤ ਥਰੇ ਹਾਥਾ ਸਾਧਾ ਮੰਤਰ ਮੋਰ ਲੋ ਮਨੁਵਾ ਤਾਤੇ ਗਤ ਹੋਏ ਤ੍ਰੈ ਗੁਨਿਆ ਭਗਤਾ ਦਰਸ਼ ਦੇਖ ਨੈਨ ਰੰਗਾ ਲੋਭ ਮੋ ਟਟ ਭਮ ਸੰਗਾ ਕਉ ਨਾਨਕ ਸੁਖ ਸਹਿਜ ਅਨੰਦਾ ਖੋਲ ਭੀਤ ਮਿਲੇ ਪਰਮ ਆਨੰਦਾ ਹਰੰ ਮਨ ਲਾ ਪਨਵਾ ਕਰ ਦੂਜਾ ੴ ਸਤਿਗੁਰ ਪ੍ਰਸਾਦ ਐਸੇ ਕਹੋ ਮੋਹੇ ਜੀ ਬੇਦਨਾਈ ਦਰਸ਼ਨ ਪਿਆਸ ਤੇ ਪ੍ਰੀਤ ਮਨੋਹਰ ਮਨ ਨਾ ਰਹਾ ਦਬਿਦ ਉਮਕਾਈ ਰਾਵ ਚਿਤਵਨ ਚਿਤਵੋ ਪ੍ਰੇ ਪ੍ਰੀਤ ਬੈਰਾਗੀ ਕਦ ਪਾਵਾਂ ਹਰ ਦਰਸਾਈ ਯਤਨ ਕਰਾਂ ਏ ਮਨ ਨਹੀਂ ਠੀਰੇ ਕੋ ਹਰੇ ਸੰਤ ਮਿਲਾਈ ਜਪ ਤਪ ਸੰਜਮ ਤੁੰ ਸਭ ਹੋਮ ਤਿਸ ਅਰਤੋਂ ਸਭ ਸੁਖ ਜਾਈ ਏਕ ਨਿਮਖ ਪ੍ਰੇਰ ਦਰਸ ਦਿਖਾਵੇ ਤਿਸ ਸੰਤਨ ਕਾ ਬਲ ਜਾਈ ਕਰੋ ਨਿਹੋਰ ਬਹੁਤ ਦੀਨਤੀ ਸੇਵੋਂ ਦਿਨ ਰਨਾਈ ਮਾਨ ਅਭਿਮਾਨ ਹੋ ਸਕਨ ਤਿਆਗੋਂ ਜੋ ਪ੍ਰੇ ਬਾਤ ਸੁਨਾਈ ਦੇਖ ਚਰিত্র ਤੇ ਹੋਂ ਬਿਸਮਨ ਗੁਰ ਸਤਗੁਰ ਪੁਰਖ ਮਿਲਾਈ ਕਬ ਰੰਗ ਦਇਆਲ ਹੋਏ ਘਰੇ ਮੈਂ ਪਾਇਆ ਜਨ ਨਾਮਕ ਤਪਤ ਬੁਝਾਈ